ਸਤਿ ਸ੍ਰੀ ਅਕਾਲ, ਨਮਸਕਾਰ। ਸਾਡੇ ਸ਼ਾਮ ਦੇ ਸ਼ੋਅ ਵਿੱਚ ਤੁਹਾਡਾ ਸਵਾਗਤ ਹੈ ਅਤੇ ਸਾਡੇ ਨਾਲ ਹਨ Dee4uNews ਦੇ ਸੰਪਾਦਕ ਦੀਪਕ ਭੰਡਾਰੀ ਜੀ। ਭੰਡਾਰੀ ਜੀ, ਮੈਂ ਤੁਹਾਡਾ ਸਵਾਗਤ ਕਰਦੀ ਹਾਂ।
ਧੰਨਵਾਦ ਜੀ ਤੁਹਾਡਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ।
ਭੰਡਾਰੀ ਜੀ, ਜਿੱਥੇ ਦੇਖੋ ਭ੍ਰਸ਼ਟਾਚਾਰ ਹੀ ਭ੍ਰਸ਼ਟਾਚਾਰ ਹੈ, ਮਤਲਬ ਆਏ ਦਿਨ ਅਸੀਂ ਨਵੇਂ ਤੋਂ ਨਵੇਂ ਘੁਟਾਲਿਆਂ ਦੀ ਖਬਰ ਸੁਣਦੇ ਰਹਿੰਦੇ ਹਾਂ। ਹੁਣ ਇੱਕ ਹੋਰ ਨਵਾਂ ਘੁਟਾਲਾ ਸਾਹਮਣੇ ਆਇਆ ਹੈ ਜੋ ਕਿ ਲੁਧਿਆਣੇ ਦਾ ਹੈ, ਜਿੱਥੇ ਕਿ ਕਿਹਾ ਜਾ ਰਿਹਾ ਹੈ ਕਿ 2 ਕਰੋੜ ਦੇ ਬਿੱਲ ਜਿਹੜੇ ਨੇ ਉਹ ਕੱਟੇ ਗਏ ਨੇ।
ਦੇਖੋ, ਕੱਲ੍ਹ ਅਸੀਂ ਕਈ ਵਾਰੀ ਹਰ ਰੋਜ਼ ਹੀ ਵੈਸੇ ਤੇ ਗੱਲ ਕਰਦੇ ਹਾਂ ਭ੍ਰਸ਼ਟਾਚਾਰ ਨੂੰ ਲੈ ਕੇ। ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਦੇ ਨਾਂ ਤੇ ਇਹ ਸਰਕਾਰ ਬਣੀ ਸੀ, ਆਮ ਆਦਮੀ ਪਾਰਟੀ ਦੀ ਸਰਕਾਰ। ਤੇ ਸ਼ੁਰੂ 'ਚ ਜਦੋਂ ਉਹਨਾਂ ਨੇ ਆਪਣਾ ਮੰਤਰੀ ਅੰਦਰ ਕੀਤਾ ਸੀ ਨਾ, ਹੈਲਥ ਮਿਨਿਸਟਰ, ਉਦੋਂ ਇਹ ਲੱਗ ਰਿਹਾ ਸੀ ਵਾਕਈ ਹੁਣ ਜਿਹੜਾ ਕਿ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਹੈ। ਪਰ ਤੁਸੀਂ ਦੇਖੋ, ਆਏ ਦਿਨ ਭ੍ਰਸ਼ਟਾਚਾਰੀ ਫੜੇ ਜਾ ਰਹੇ ਨੇ। ਇਹ ਘੁਟਾਲਾ ਤੁਸੀਂ ਦੇਖੋ ਕਿਸੇ ਹੋਰ ਨੇ ਨਹੀਂ ਜੇ ਕੀਤਾ, ਇਹ ਲੁਧਿਆਣੇ ਦੇ ਕਾਰਪੋਰੇਸ਼ਨ ਦੇ ਬੰਦੇ ਜੇ ਤੇ ਇਹਨਾਂ ਨੇ ਆਪ ਹੀ ਇਹ ਘੁਟਾਲਾ ਕੀਤਾ ਜੇ। ਇਹਨਾਂ ਦਾ ਤੁਸੀਂ ਕੰਮ ਦੇਖੋ, ਕੰਮ ਕੀ ਹੈ ਤੇ ਇਹ ਕਰਦੇ ਕੀ ਪਏ ਨੇ, ਇਹ ਸਭ ਤੋਂ ਵੱਡਾ ਸਵਾਲ ਹੈ। ਕੰਮ ਤੇ ਇਹਨਾਂ ਦਾ ਇਹ ਹੈ ਵੀ ਇਹਨਾਂ ਨੇ ਭ੍ਰਸ਼ਟਾਚਾਰ ਰੋਕਣਾ ਤੇ ਲੋਕਾਂ ਨੂੰ ਫੈਸਿਲਿਟੇਟ ਕਰਨਾ ਹੈ, ਲੋਕਾਂ ਦੇ ਕੰਮ ਕਰਨੇ ਨੇ। ਪਰ ਇਹ ਕਾਰਪੋਰੇਸ਼ਨ ਹੋਵੇ, ਇੰਪਰੂਵਮੈਂਟ ਟਰਸਟ ਹੋਵੇ, ਮਤਲਬ ਇਹ ਅਸੀਂ ਤੇ ਅੰਮ੍ਰਿਤਸਰ ਦੀ ਕਾਰਪੋਰੇਸ਼ਨ ਤੇ ਇੰਪਰੂਵਮੈਂਟ ਟਰਸਟ ਨੂੰ ਕਹਿੰਦੇ ਵੀ ਇਹ ਭ੍ਰਸ਼ਟਾਚਾਰ ਦੇ ਅੱਡੇ ਨੇ, ਪਰ ਕਿਸੇ ਵੀ ਜਗ੍ਹਾ ਦੀ ਤੁਸੀਂ ਕਾਰਪੋਰੇਸ਼ਨ ਲੈ ਲਓ ਪੂਰੇ ਪੰਜਾਬ 'ਚ ਹੀ ਜਾਂ ਇੰਪਰੂਵਮੈਂਟ ਟਰਸਟ ਲਾ ਲਓ, ਸਭ ਜਗ੍ਹਾ ਇਹੋ ਹਾਲ ਹੈ, ਇੱਕੋ ਜਿਹਾ। ਕਹਿੰਦੇ ਸ਼ਕਲਾਂ ਬਦਲੀਆਂ, ਬੰਦੇ ਉਹ ਵੀ ਇਹੋ ਜਿਹੇ ਬੈਠੇ ਨੇ। ਹੁਣ ਦੇਖੋ, ਕਹਿੰਦੇ ਸਟੈਪ ਅਪ ਜਾਅਲੀ ਬਿੱਲ ਕੋਈ ਤਿਆਰ ਕੀਤੇ ਗਏ ਤੇ ਵੱਖਰੇ ਵੱਖਰੇ ਖਾਤਿਆਂ ਦੇ ਵਿੱਚ 1.75 ਕਰੋੜ ਰੁਪਇਆ ਟ੍ਰਾਂਸਫਰ ਕਰ ਦਿੱਤਾ। ਕਹਿੰਦਾ ਕਰਾਇਆ ਕਿਹਨੇ? ਕਾਰਪੋਰੇਸ਼ਨ ਦੇ ਵਿੱਚ ਜਿਹੜੇ ਬੰਦੇ ਲੱਗੇ ਉਹਨਾਂ ਨੇ। ਅਸੀਂ ਦੇਖੋ, ਅਸੀਂ ਕੱਲ੍ਹ ਹੀ ਇੱਕ ਸਟੋਰੀ ਕੀਤੀ ਸੀਗੀ ਵੀ ਅੰਮ੍ਰਿਤਸਰ ਦੇ ਵਿੱਚ ਕਿਸ ਤਰ੍ਹਾਂ 2015 ਦੇ ਵਿੱਚ ਕਾਰਪੋਰੇਸ਼ਨ 'ਚ ਕੰਟਰੈਕਟ 'ਚ ਬੰਦੇ ਲੱਗਦੇ ਨੇ, ਕੰਟਰੈਕਟ 'ਚ ਲੱਗਦੇ ਨੇ, ਉਹਨਾਂ ਦਾ ਕੰਟਰੈਕਟ ਪੂਰਾ ਹੋ ਜਾਂਦਾ ਹੈ ਤੇ ਫਿਰ ਵੀ ਖਾਤਿਆਂ ਦੇ ਵਿੱਚ ਸੈਲਰੀ ਜਾਈ ਜਾਂਦੀ ਹੈ ਤੇ ਇਹਦੇ ਨਾਲ 61 ਲੱਖ ਤੋਂ ਵੱਧ ਜਿਹੜਾ ਨੁਕਸਾਨ ਕਾਰਪੋਰੇਸ਼ਨ ਨੂੰ ਹੋਇਆ। ਇਨਕੁਆਇਰੀ ਹੋਈ, ਪ੍ਰੂਵ ਹੋ ਗਿਆ, ਨਾਂ ਆ ਗਏ ਅਫਸਰਾਂ ਦੇ ਵੀ ਕਿਹੜੇ ਕਿਹੜੇ ਬੰਦੇ ਇਹਦੇ 'ਚ ਦੋਸ਼ੀ ਨੇ। ਹਾਲਾਂਕਿ ਜਿਹੜੇ ਦੋ ਭ੍ਰਸ਼ਟਾਚਾਰੀ ਨੇ, ਉਹ ਜਿਨ੍ਹਾਂ ਨੇ ਕੰਮ ਕੀਤਾ, ਉਹ ਕਹਿੰਦੇ ਅਸੀਂ ਨਹੀਂ ਕੀਤਾ, ਪਰ ਇਹ ਮੰਨਦੇ ਆ ਵੀ ਹਾਂ ਭ੍ਰਸ਼ਟਾਚਾਰ ਜ਼ਰੂਰ ਹੋਇਆ। ਇਹਨਾਂ 2016 2019 ਦੀ ਜਾਂਚ ਹੋਈ ਹੈ, 2023 ਆ ਗਿਆ, ਹੁੰਦਾ ਕੁਛ ਨਹੀਂ। ਇਹਨਾਂ ਨੂੰ ਇਸ ਕਰਕੇ ਲੱਗਦਾ ਵੀ ਜੋ ਮਰਜ਼ੀ ਕਰੀ ਜਾਓ, ਚੋਰੀ ਦਾ ਮਾਲ ਡਾਂਗਾਂ ਦੇ ਕੱਜ। ਤੁਸੀਂ ਵੇਖੋ ਨਾ ਕਿਸ ਤਰ੍ਹਾਂ ਵਿੱਚ 80 ਲੱਖ ਰੁਪਏ ਰਿਸ਼ਵਤ ਲੈ ਲਈ। ਇੱਥੇ ਉਹ ਇੱਕ ਵਿਸ਼ਾਲ ਅਕਾਊਂਟੈਂਟ ਹੈ, ਉਹਨੇ 40 ਕਰੋੜ ਰੁਪਏ ਕਰਜ਼ਾ ਲੈ ਲਿਆ ਵੀ ਚੇਅਰਮੈਨ ਦੇ ਜਾਅਲੀ ਸਾਈਨ ਕਰਕੇ। ਮਤਲਬ ਐਂ ਲੱਗਦਾ ਵੀ ਪੰਜਾਬ ਦਾ ਜਿਵੇਂ ਕੋਈ ਵਾਲੀ ਵਾਰਸ ਨਹੀਂ ਰਹਿ ਗਿਆ, ਤਹਿਸੀਲਾਂ ਦਾ ਬੁਰਾ ਹਾਲ ਆ। ਕੱਲ੍ਹ ਹੀ navjotsinghsidhu ਨੇ ਇੱਕ ਰੈਲੀ ਕੀਤੀ ਸੀ ਆਪਣੀ ਬਠਿੰਡੇ ਦੇ ਪਿੰਡ 'ਚ। ਉਹਨਾਂ ਨੇ ਕਿਹਾ ਸੀ ਵੀ ਪਹਿਲੇ 75 25 ਦਾ ਖੇਡ ਚੱਲਦਾ ਸੀ, ਹੁਣ 80 20 ਦਾ ਖੇਡ ਚੱਲਣ ਡਿਆ। ਕਹਿੰਦੇ ਕੁਛ ਨਹੀਂ ਬਦਲਿਆ, ਬੁਰਾ ਹੀ ਹਾਲ ਹੋ ਗਿਆ। ਹੁਣ ਤੁਸੀਂ ਦੇਖੋ, ਜਾਅਲੀ ਰਸੀਦਾਂ ਕੱਟ ਦਿੱਤੀਆਂ ਜਾਂਦੀਆਂ। ਅੰਮ੍ਰਿਤਸਰ ਦੀ ਕਾਰਪੋਰੇਸ਼ਨ 'ਚ ਇੱਕ ਘੁਟਾਲਾ ਆਇਆ ਸੀਗਾ, ਜਾਅਲੀ ਰਸੀਦਾਂ ਕੱਟਦੇ ਆ ਬੰਦੇ ਤੇ ਮੁੜ ਕੇ ਪੈਸੇ ਆਪਣੀਆਂ ਜੇਬਾਂ 'ਚ ਪਾ ਲੈਂਦੇ ਆ। ਜਦੋਂ ਮਾਮਲਾ ਸਾਹਮਣੇ ਆਉਂਦਾ ਤੇ ਹੁੰਦਾ ਕੱਖ ਨਹੀਂ। ਹੁਣ ਤੁਸੀਂ ਦੇਖੋ, ਇੱਥੇ ਵੀ ਕੋਈ ਅਫਸਰ ਕਾਰਪੋਰੇਸ਼ਨ ਦੇ ਵਿੱਚ ਐਸੇ ਲੱਗੇ ਨੇ ਜਿਹੜੇ ਪਹਿਲੇ ਆਪ ਇੱਕ ਵਾਰ ਫੜੇ ਜਾ ਚੁੱਕੇ ਨੇ, ਉਹਨਾਂ ਨੇ ਕੀ ਨਿਆਂ ਦੇਣਾ? ਤੇ ਅਸੀਂ ਤੇ ਵਾਰ-ਵਾਰ ਸਰਕਾਰ ਨੂੰ ਕਹਿੰਦੇ ਆ ਵੀ ਜਿਹੜੇ ਬੰਦੇ ਆ ਭਰਸ਼ਟਾਚਾਰੀ ਸਰਕਾਰ ਨੂੰ ਚਾਹੀਦਾ ਉਹ ਢਾਹ ਦੇਣ, ਰੱਬ ਦਾ ਵਾਸਤਾ। ਵਾਕਈ ਪੰਜਾਬ ਨੂੰ ਕੁਝ ਦੇਣਾ ਚਾਹੁੰਦੇ ਹੋ, ਨਹੀਂ ਤੇ ਗੱਲਾਂ ਨਾਲ ਕੱਖ ਨਹੀਂ ਹੋਣਾ। ਗੱਲਾਂ ਦਾ ਕੜਾਹ ਥੋੜੀ ਬਣਦੇ ਆ, ਕੜਾਹ ਤੁਸੀਂ ਕੰਮ ਕਰਨਾ ਤੇ ਕਰੋ। ਹੁਣ ਤੁਸੀਂ ਦੇਖੋ, ਨਵਜੋਤ ਸਿੰਘ ਸਿੱਧੂ ਨੇ ਵੀ ਇਹ ਕਿਹਾ ਵੀ 100 ਬੰਦਾ ਹੀ ਜਿਹੜਾ ਨਾ ਉਹ ਪੰਜਾਬ ਦਾ ਬੇੜਾ ਗਰਕ ਕਰ ਰਿਹਾ, ਵੀ ਇਹ 100 ਬੰਦਾ ਪੰਜਾਬ ਦਾ ਤਾਜ ਥੋੜੀ ਹੋ ਸਕਦਾ। 3 ਕਰੋੜ ਪੰਜਾਬੀ, 2 ਕਰੋੜ NRI Punjabi ਹੈ। ਤੁਸੀਂ ਦੇਖੋ, ਇਹ ਜਿਹੜਾ ਅਕਾਊਂਟੈਂਟ ਵਿਸ਼ਾਲ ਦੀ ਸੀ ਗੱਲ ਕੀਤੀ ਸੀ ਇੰਪਰੂਵਮੈਂਟ ਟਰਸਟ ਦਾ, ਸਾਬਤ ਹੋ ਗਿਆ ਵੀ ਚੇਅਰਮੈਨ ਦੇ ਜਾਲੀ ਸਾਈਨ ਕਰਕੇ 40 ਕਰੋੜ ਦਾ ਕਰਜ਼ਾ ਲੈ ਲਿਆ। ਫਿਰ ਜਾਂਚ ਕਾਹਦੀ? ਜਾਂ ਇਹੋ ਜਿਹੇ ਬੰਦੇ ਨੂੰ ਤਾਂ ਬਰਖਾਸਤ ਕਰਕੇ ਘਰ ਭੇਜਣਾ ਚਾਹੀਦਾ। ਵੀ ਇਹਨੂੰ ਵੇਖੋ ਨਾ, ਇਹ ਕੀ ਹੁੰਦਾ ਵੀ ਭਰਸ਼ਟਾਚਾਰੀ ਫੜੇ ਜਾਂਦੇ ਨੇ, ਵਿਜੀਲੈਂਸ ਫੜਦੀ ਹੈ, ਬਹੁਤ ਸਾਰੀ ਮਿਹਨਤ ਵਿਜੀਲੈਂਸ ਨੂੰ ਕਰਨੀ ਪੈਂਦੀ ਹੈ, ਅਦਾਲਤਾਂ 'ਚ ਲੰਬਾ ਕੇਸ ਚੱਲਦਾ, ਫਿਰ ਇਹ ਪੈਸੇ ਪੂਹੇ ਦੇ ਕੇ ਜੁਗਾੜ ਲਾ ਕੇ ਫਿਰ ਵਾਪਸ ਆ ਕੇ ਉਹੀ ਕੰਮ ਕਰਨ ਲੱਗ ਪੈਂਦੇ ਨੇ। ਤੇ ਸਾਡੀ ਤੇ ਮਾਨ ਸਾਹਿਬ ਨੂੰ ਬੇਨਤੀ, ਵੈਸੇ ਪਿੱਛੇ ਇਹਨਾਂ ਨੇ ਡਿਟੇਲਾਂ ਮੰਗੀਆਂ ਸੀ ਵੀ ਕਿਹੜੇ ਕਿਹੜੇ ਦਫ਼ਤਰ ਦੇ ਵਿੱਚ ਕਿਹੜਾ ਕਿਹੜਾ ਭਰਸ਼ਟਾਚਾਰੀ ਲੱਗਾ। ਹੁਣ ਇਹ ਮਾਮਲਾ ਹੈਗਾ ਜੇ ਕਾਰਪੋਰੇਸ਼ਨ ਦਾ, ਜਦੋਂ ਸਾਹਮਣੇ ਆਇਆ, ਅਧਿਕਾਰੀਆਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਜਾਂਚ ਦੇ ਦਿੱਤੇ ਆਦੇਸ਼, ਤੇ ਬਾਅਦ ਚੋਂ ਆਦੇਸ਼ ਤੋਂ ਬਾਅਦ ਜਾਂਚ ਹੋਈ, ਜਾਂਚ ਪਾਇਆ ਬਿਲਕੁਲ ਠੀਕ ਹੈ ਤੇ ਥਾਣਾ ਡਿਵੀਜ਼ਨ ਨੰਬਰ 5 ਆ, ਉੱਥੇ ਉਹਨੇ ਮਾਮਲਾ ਦਰਜ ਕਰ ਲਿਆ। ਇਹ ਹੈਗੇ ਨੇ ਅਫਸਰ ਗੁਲਸ਼ਨ ਰਾਏ, ਉਹਨਾਂ ਦੀ ਸ਼ਿਕਾਇਤ ਦੇ ਵਿੱਚ ਹੁਣ ਜਲੰਧਰ 'ਚ ਤੈਨਾਤ ਹੈ ਇਸ ਵੇਲੇ sanitary inspector Rajesh Kumar, sanitary inspector ਹੈਗਾ ਜ਼ੋਨ ਬੀ ਦਾ ਹੇਮਰਾਜ, ਅਮਲਾ ਕਲਰਕ ਹਰਸ਼ ਗਰੋਵਰ, ਮਨੀਸ਼ ਮਲਹੋਤਰਾ, ਸਫਾਈ ਸੇਵਕ ਕਮਲ ਕੁਮਾਰ ਮਿੰਟੂ ਤੇ ਹੋਰ ਵੀ ਜਿਹੜੇ ਬੰਦੇ ਆ, ਉਹਨਾਂ ਦੇ ਉੱਤੇ ਇਹ ਮਾਮਲਾ ਦਰਜ ਕੀਤਾ। ਹੁਣ ਤੁਸੀਂ ਦੇਖੋ, 44 ਕਰਮਚਾਰੀਆਂ ਇਹਨਾਂ ਨੇ 2 ਸਾਲਾਂ 'ਚ 44 ਜਿਹੜੇ ਮੁਲਾਜ਼ਮ ਹੈ ਉਹਨਾਂ ਦੇ ਜਾਲੀ ਸਟੈਪ ਅਪ ਬਿੱਲ ਤਿਆਰ ਕਰਕੇ ਇਹਨਾਂ ਨੂੰ ਪਾਸ ਕਰਾਇਆ। ਇਹ ਆਪੇ ਬਿੱਲ ਬਣਾਉਣ ਵਾਲੇ, ਆਪੇ ਪਾਸ ਕਰਾਉਣ ਵਾਲੇ। ਜਿਵੇਂ ਅਸੀਂ ਦੇਖਿਆ ਵੀ ਕਰੋੜਾਂ ਰੁਪਏ ਦੀ ਡਿਵੈਲਪਮੈਂਟ ਹੁੰਦੀ ਹੈ ਤੇ 76 ਸਾਲਾਂ ਦੇ ਵਿੱਚੋਂ ਸਾਡੇ ਮੁਲਕ 'ਚ ਨਾਲੀਆਂ ਗਲੀਆਂ ਹੀ ਨਹੀਂ ਬਣੀਆਂ। ਵੀ ਜੇ ਵੈਸਾ ਜਿੰਨਾ ਲੱਗਿਆ ਨਾ, ਹੁਣ ਤੱਕ ਇੰਨੇ ਪੈਸੇ ਨਾਲ ਸਟੀਲ ਦੀਆਂ ਗਲੀਆਂ ਤੇ ਨਾਲੀਆਂ ਬਣ ਜਾਣੀਆਂ। ਤੁਸੀਂ ਦੇਖੋ, 1 ਕਰੋੜ ਤੇ 75 ਲੱਖ ਰੁਪਇਆ ਆਪਣੇ ਨਾਂ ਟ੍ਰਾਂਸਫਰ ਕਰ ਲਿਆ ਗਿਆ ਤੇ ਜਾਲੀ ਬਿੱਲ ਤਿਆਰ ਕਰਦੇ ਆ, ਬਿੱਲ ਤਿਆਰ ਕਰਨ ਵਾਲੇ ਹੀ ਆਪ। ਤੇ ਜਦੋਂ ਹੁਣ ਜਾਂਚ ਕਰਾਈ ਤੇ ਪਤਾ ਲੱਗਿਆ, ਹੁਣ ਇਹ ਵੀ ਹੈਗਾ ਵੀ ਹੋਰ ਬੰਦੇ ਚ ਕਿਹੜੇ ਕਿਹੜੇ ਸ਼ਾਮਲ ਹੈ, ਵੀ ਇਹ ਇਕੱਲਾ ਉੱਥੇ ਚੱਲਣ ਡਿਆ, ਅੰਮ੍ਰਿਤਸਰ 'ਚ ਵੀ ਚੱਲਣ ਡਿਆ, ਇੰਪਰੂਵਮੈਂਟ ਟਰਸਟਾਂ 'ਚ ਵੀ ਚੱਲਣ ਡਿਆ। ਹੁਣ ਤੁਸੀਂ ਦੇਖੋ, ਜਿਹੜੇ ਗਬਨ ਇਹਨਾਂ ਨੇ ਕੀਤਾ, ਕਹਿੰਦੇ ਵੀ ਇਹਨਾਂ ਦੇ ਖਿਲਾਫ ਸਖਤ ਕਾਰਵਾਈ। ਸਖਤ ਕਾਰਵਾਈ ਦੀ ਗਬਨ ਦੀ ਹੁੰਦੀ ਤੇ ਜਿਹੜੇ ਪਹਿਲੇ ਅੰਮ੍ਰਿਤਸਰ ਦੇ ਵਿੱਚ ਕਾਰਪੋਰੇਸ਼ਨ ਜਿਹੜਾ ਗਬਨ ਹੋਇਆ, ਕੰਟਰੈਕਟ ਤੇ ਰੱਖੇ ਕਰਮਚਾਰੀ ਜਿਹਨੇ ਗਬਨ ਕੀ ਨੌਕਰੀ, ਉਹ ਚਲੇ ਗਏ ਸਾਲ ਬਾਅਦ ਆਪਣੇ ਘਰਾਂ ਨੂੰ, ਉਹਨਾਂ ਦੇ ਖਾਤਿਆਂ 'ਚ ਪੈਸੇ ਪੈਂਦੇ ਰਹੇ ਤੇ ਕਢਾਉਂਦੇ ਰਹੇ ਕਾਰਪੋਰੇਸ਼ਨ ਦੇ ਅਫਸਰ। ਐਮਟੀਪੀ ਡਿਪਾਰਟਮੈਂਟ ਦੇ ਤਿੰਨ ਬੰਦਿਆਂ ਦੇ ਨਾਂ ਹੀ ਇਕਬਾਲਪ੍ਰੀਤ ਸਿੰਘ ਰੰਧਾਵਾ, ਨਰਿੰਦਰ ਸ਼ਰਮਾ, ਨਾਲ ਇੱਕ ਲਖਬੀਰ ਸਿੰਘ। ਜਾਂਚ ਰਿਪੋਰਟ ਦੇ ਵਿੱਚ ਇਕਬਾਲਪ੍ਰੀਤ ਸਿੰਘ ਰੰਧਾਵੇ ਨੂੰ ਦੋਸ਼ੀ ਠਹਿਰਾਇਆ ਗਿਆ, ਹਾਲਾਂਕਿ ਉਹ ਕਹਿੰਦੇ ਵੀ ਮੈਨੂੰ ਇਹ ਮੇਰੇ ਉੱਤੇ ਜਿਹੜੀ ਹੈ ਨਾ ਕਿਸੇ ਨੇ ਸ਼ੜਯੰਤਰ ਰਚਿਆ, ਪਰ ਅੱਗੇ ਕਿ ਪੈਸੇ ਜਿਹੜੇ ਆ ਉਹ ਅਕਸਰ ਤਾਂ ਟਰਾਂਸਫਰ ਹੋਏ ਨਾ, ਖਾਤਿਆਂ 'ਚ ਗਏ ਨਾ, ਉਹ ਮੰਨਦੇ ਵੀ ਗਬਨ ਹੋਇਆ। ਹੁਣ ਲੁਧਿਆਣੇ 'ਚ ਜਿਹੜੇ ਕਮਿਸ਼ਨਰ ਨੇ ਸੰਦੀਪ ਰਿਸ਼ੀ, ਉਹ ਕਹਿੰਦੇ ਵੀ ਆਡਿਟ ਹੋਣਾ ਚਾਹੀਦਾ ਵੀ 2021 ਤੋਂ ਲੈ ਕੇ 2023 ਦੇ ਵਿੱਚ ਕਿੰਨੀਆਂ ਪੇਮੈਂਟਾਂ ਹੋਈਆਂ ਤੇ ਆਰੋਪੀਆਂ ਕੋਲੋਂ ਕਹਿੰਦੇ ਪੈਸੇ ਦੀ ਵਸੂਲੀ ਕੀਤੀ ਜਾਏਗੀ। ਉਹ ਤੇ ਖਾ ਪੀ ਗਏ ਇਹਨਾਂ। ਹੁਣ ਇਹ ਦੇਖੋ, ਇੰਪਰੂਵਮੈਂਟ ਟਰਸਟ ਦੇ ਵਿੱਚ ਅੰਮ੍ਰਿਤਸਰ 'ਚ ਇੱਕ 80 ਕਰੋੜ ਦਾ ਘੁਟਾਲਾ ਹੋਇਆ ਸੀ, ਦਮਨ ਭੱਲਾ ਅਕਾਊਂਟਸ ਅਫਸਰ ਜੀ।
ਕੀ ਉਹਦੇ ਕੋਲੋਂ ਰਿਕਵਰੀ ਕੀਤੀ ਗਈ? ਇਹ ਤੇ ਬਹੁਤ ਸਾਰਾ ਕੰਮ, 2000 ਕਰੋੜ ਦਾ ਘੁਟਾਲਾ, ਟੈਂਡਰ ਘੁਟਾਲਾ ਹੋਇਆ, ਭਾਰਤ ਭੂਸ਼ਣ ਆਸ਼ੂ ਤੇ ਆਰੋਪ ਲੱਗੇ ਸਨ, ਕੀ ਰਿਕਵਰੀ ਹੋਈ? ਸਾਧੂ ਸਿੰਘ ਧਰਮਸੋਤ 5-500 ਰੁਪਇਆ ਲੈਂਦਾ ਰਿਹਾ ਇੱਕ ਦਰਖਤ ਕੱਟਣ ਦਾ, ਕੀ ਰਿਕਵਰੀ ਹੋਈ? ਕਰੋਨਾ ਦੇ ਵਿੱਚ ਕਿਸ ਤਰ੍ਹਾਂ ਪੈਸਾ ਖਾਧਾ ਗਿਆ, ਰਿਕਵਰੀ ਹੋਈ? 12 ਕਰੋੜ ਦੀ ਮੰਨ ਲਓ ਤੁਸੀਂ ਟੈਂਡਰ ਭਰਿਆ, ਮੈਂ 12 ਕਰੋੜ ਦੀ ਸਪਲਾਈ ਕਰੂੰਗੀ, ਮੈਂ ਭਰਿਆ ਮੈਂ 22 ਕਰੋੜ ਦਾ ਕਰੂੰਗਾ, ਤੁਹਾਡਾ ਟੈਂਡਰ ਕੈਂਸਲ ਕਰਕੇ ਮੇਰੇ ਕੋਲ 22 ਕਰੋੜ ਦੇ ਖਰੀਦੇ, 6 ਕਰੋੜ ਨਾਲ ਦਿੱਤੀ ਕਮਿਸ਼ਨ, ਤੇ ਆਹ ਤੇ ਇੱਥੇ ਹਾਲ ਜੇ। ਹੁਣ ਉੱਥੇ ਸਿਆਸਤ ਸ਼ੁਰੂ ਹੋ ਗਈ ਹੈ ਇਹਨੂੰ ਲੈ ਕੇ ਹੀ। ਉਹ ਭਾਰਤ ਭੂਸ਼ਣ ਆਸ਼ੂ ਹੈ ਜਿਹੜੇ, ਉਹਨਾਂ ਦੀ ਵਾਈਫ ਹੈਗੀ ਹੈ, ਉਹਨਾਂ ਨੇ ਆਖਿਆ ਵੀ ਇਹ ਜਿਹੜੇ ਹੈਗੇ ਉੱਥੋਂ ਦੇ MLA ਸਾਹਿਬ ਨੇ, ਇਹ ਬਹੁਤ ਵੱਡਾ ਕਹਿੰਦੇ ਮਗਰਮੱਛ ਹੈ ਭ੍ਰਸ਼ਟਾਚਾਰ ਦਾ। ਤੇ ਦੂਜੇ ਪਾਸੇ ਗੋਗੀ ਸਾਹਿਬ ਕਹਿੰਦੇ ਕਿਹੜੀ ਜਨਾਨੀ ਦੀ ਤੁਸੀਂ ਗੱਲ ਕਰਦੇ ਹੋ, ਮੈਂ ਕਿਸੇ ਮਮਤਾ ਮੁਮਤਾ ਨੂੰ ਨਹੀਂ ਜਾਣਦਾ। ਉਹ ਕਹਿੰਦੇ ਜਦੋਂ ਇਹ ਮਾਮਲਾ ਕਾਰਪੋਰੇਸ਼ਨ ਸਾਡੇ ਧਿਆਨ 'ਚ ਆਇਆ, ਸਰਕਾਰ ਦੇ ਧਿਆਨ ਦੇ ਵਿੱਚ, ਤੇ ਅਸੀਂ ਇਹਦੀ ਜਾਂਚ ਕਰਾਈ, ਬੰਦੇ ਫੜ ਵੀ ਲਏ। ਉਹ ਕਹਿੰਦੇ ਵੀ ਅੱਜ ਜਿਹੜੇ ਨਾ ਜਿਹੜੇ ਸਾਡੇ ਤੇ ਟੀਕਾ ਟਿੱਪਣੀ ਕਰ ਰਹੇ, ਲੋਕਾਂ ਨੇ ਉਹਨਾਂ ਨੂੰ ਘਰ ਬਹਾਤਾ, ਕਿੰਨੇ ਹਜ਼ਾਰਾਂ ਕਰੋੜਾਂ ਦੇ ਇਹਨਾਂ ਨੇ ਘੁਟਾਲੇ ਕੀਤੇ ਨੇ। ਉਹ ਕਹਿੰਦੇ ਵੀ ਆਪਣੇ ਗਿਰੇਬਾਨ 'ਚ ਝਾਕਣ ਪਹਿਲੇ। ਤੇ ਹੁਣ ਦੇਖੋ ਕਿਸ ਤਰ੍ਹਾਂ ਚੋਰ ਕੁੱਤੀ ਰਲੇ ਆ, ਪੈਸੇ ਲਈ ਜਾਂਦੇ ਆ ਵੀ ਚਲੋ। ਇੱਕ ਬੰਨੇ ਤੇ ਉਹ ਨੌਜਵਾਨ ਨੇ ਵਿਚਾਰੇ ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲਦੀ, ਬੇਰੋਜ਼ਗਾਰ ਨੇ, ਧੱਕੇ ਖਾਣ ਡਏ ਨੇ, ਤੇ ਦੂਜੇ ਪਾਸੇ ਇਹ ਚੋਰ ਨੇ ਜਿਨ੍ਹਾਂ ਨੇ ਦੇਖੋ ਆਪਣਾ ਅਧਿਕਾਰ ਹੈ, ਸਵੇਰੇ ਜਾਂਦੇ ਜੇ ਆਪਣੀ ਉੱਤੇ ਕੁਰਸੀ ਤੇ ਬਹਿੰਦੇ ਤੇ ਕਹਿੰਦੇ ਵੀ ਅਸੀਂ ਤੇ ਹੱਟੀ ਖੋਲ ਕੇ ਬਹਿ ਗਏ ਹਾਂ, ਤੇ ਦਿਓ ਸਾਨੂੰ ਕੀ ਦਿੰਦੇ ਹੁਣ। ਹੁਣ ਦੇਖੋ ਕੀ ਨਿਕਲਦਾ ਇਹਦੇ ਚੋਂ। ਜਾਂਚਾਂ ਅੱਜ ਤੱਕ ਕਿੰਨੀਆਂ ਹੋਈਆਂ ਤੇ ਜਾਂਚਾਂ ਦਾ ਬਣਿਆ ਗਿਆ ਸਿੱਟ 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 ਡਾਊਨ, ਫਿਰ ਮੁੜ ਕੇ ਬਹਾਲ ਹੋ ਜਾਂਦੇ ਆ, ਧਮਕਾਉਂਦੇ ਆ, ਮਤਲਬ ਸਾਰਾ ਆਵਾ ਹੀ ਉੱਤੇ ਹੈ। ਇਹਦੀ ਪੂਰੀ ਓਵਰਹਾਲਿੰਗ ਦੀ ਲੋੜ ਹੈ।
ਬਿਲਕੁਲ, ਜਿੱਦਾਂ ਤੁਸੀਂ ਕਹਿ ਰਹੇ ਹੋ ਸਰ, ਜੇ ਆਪਾਂ ਇਸ ਗੱਲ ਨੂੰ ਮੰਨ ਕੇ ਚੱਲੀਏ ਤਾਂ ਜਿੰਨਾ ਸ਼ਾਇਦ ਕਰਜ਼ਾ ਸਾਡੇ ਉੱਤੇ ਹੈ, ਉਹ ਤਾਂ ਮੇਰੇ ਖਿਆਲ 'ਚ ਜਿੰਨੇ ਗਬਨ ਫੜੇ ਜਾਣ, ਜੇ ਇਹਨਾਂ ਦੀ ਰਿਕਵਰੀ ਹੋਵੇ, ਸ਼ਾਇਦ ਸਾਡਾ ਕਰਜ਼ਾ ਖਤਮ ਤਾਂ ਹੋਏਗਾ ਹੀ, ਲੇਕਿਨ ਉਸ ਤੋਂ ਵੱਧ ਪੈਸੇ ਸ਼ਾਇਦ ਸਾਡੇ ਕੋਲ ਆ ਜਾਣਗੇ।
ਬਿਲਕੁਲ, ਪੰਜਾਬ ਦੇ ਉੱਤੇ 3.5 ਲੱਖ ਕਰੋੜ ਦਾ ਕਰਜ਼ਾ, ਸਰਕਾਰਾਂ ਨੂੰ ਕਰਜ਼ਾ ਲੈਣ ਦੀ ਲੋੜ ਨਾ ਪਵੇ, ਇਹ ਚੋਰਾਂ ਤੇ ਚੋਰਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਹੋਵੇ ਤੇ ਇਹਨਾਂ ਕੋਲੋਂ ਪੈਸਾ ਵਸੂਲ ਕੀਤਾ ਜਾਵੇ।
ਮਤਲਬ ਬਿਲਕੁਲ ਲੋੜ ਹੀ ਨਹੀਂ ਪਏਗੀ। ਬਿਲਕੁਲ ਬਿਲਕੁਲ।
ਇਹ ਆਪ ਹੀ
ਫੇਰ ਸ਼ਾਇਦ ਉਹੀ ਅਸੀਂ ਇਹਦੇ ਵਿੱਚ ਫੇਰ ਸ਼ਾਇਦ ਕਹਿ ਸਕਦੇ ਹਾਂ ਕਿ ਜਿਵੇਂ ਹਿੰਦੁਸਤਾਨ ਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ, ਫਿਰ ਸ਼ਾਇਦ ਪੰਜਾਬ ਨੂੰ ਵੀ ਅਸੀਂ ਸੋਨੇ ਦੀ ਚਿੜੀਆ ਕਹਿ ਸਕਦੇ ਹਾਂ।
ਬਿਲਕੁਲ ਕਹਿ ਪਾਵਾਂਗੇ, ਬਿਲਕੁਲ। ਉਮੀਦ ਤੇ ਇਹੋ ਕੀਤੀ ਗਈ ਸੀ, ਪਰ ਕਿਆ ਸ਼ਰਾਬ ਮਾਫੀਆ ਖਤਮ ਹੋਇਆ?
ਬਿਲਕੁਲ ਬਿਲਕੁਲ।
ਕਿਆ ਰੇਤ ਮਾਫੀਆ ਖਤਮ ਹੋਇਆ?
ਹੂੰ
ਕਿਆ ਭ੍ਰਸ਼ਟਾਚਾਰ ਖਤਮ ਹੋਇਆ? ਕਿਆ ਨਸ਼ਾ ਖਤਮ ਹੋਇਆ? ਕਿਆ ਤਹਿਸੀਲਾਂ 'ਚੋਂ ਭ੍ਰਸ਼ਟਾਚਾਰ ਮੁੱਕਿਆ? ਉਸ ਤਰ੍ਹਾਂ ਹੀ ਪੈਸੇ ਚੱਲ ਰਹੇ ਨੇ, ਰੇਟ ਵੱਧ ਗਏ।
ਬਿਲਕੁਲ।
ਚਲੋ
ਤੇ ਸਰ, ਹੁਣ ਅੱਗੇ ਵਧਦੇ ਹਾਂ ਅਸੀਂ। ਅੱਜ ਕਾਂਗਰਸ ਦੇ ਪ੍ਰਧਾਨ ਦਵਿੰਦਰ ਯਾਦਵ ਜੀ, ਉਹ ਦਰਬਾਰ ਸਾਹਿਬ ਆਏ ਸਨ ਤੇ ਜਿੱਥੇ ਨਵਜੋਤ ਸਿੰਘ ਸਿੱਧੂ ਤੇ ਉਸਦੇ ਨਾਲ ਹੀ ਰਾਜਾ ਵੜਿੰਗ ਜੀ, ਉਹਨਾਂ ਦੇ ਵਿੱਚ ਕਹਾ ਸੁਣੀ ਜਾਂ ਕੁਝ ਇਹੋ ਜਿਹਾ ਮਨਮੁਟਾਵ ਵੇਖਣ ਨੂੰ ਮਿਲਿਆ।
ਜੀ। ਆ ਦੇਖੋ ਜੀ, ਦਿੱਲੀ ਕਾਂਗਰਸ ਦੇ ਜਿਹੜੇ ਲੀਡਰ ਨੇ, ਹੁਣ ਉਹਨਾਂ ਨੂੰ ਪੰਜਾਬ ਦੇ ਕਾਂਗਰਸ ਦਾ ਪ੍ਰਧਾਨ ਬਣਾਇਆ ਗਿਆ, ਦਵਿੰਦਰ ਯਾਦਵ। ਹੁਣ 4 ਦਿਨਾਂ ਦੇ ਦੌਰੇ ਤੇ ਨੇ ਆਪਣੇ, ਅੱਜ ਆਏ ਸੀ, ਉਹਨਾਂ ਨੇ ਦਰਬਾਰ ਸਾਹਿਬ ਮੱਥਾ ਵੀ ਟੇਕਿਆ। ਉਹਨਾਂ ਕੋਲ ਪੱਤਰਕਾਰਾਂ ਨੇ ਜਦੋਂ ਪੁੱਛਿਆ ਆਮ ਆਦਮੀ ਪਾਰਟੀ ਦੇ ਨਾਲ ਕੋਈ ਸਮਝੌਤਾ ਪੰਜਾਬ ਦੇ ਵਿੱਚ, ਤੇ ਉਹਨਾਂ ਨੇ ਕਿਹਾ ਵੀ ਇਹ ਫੈਸਲਾ ਜਿਹੜਾ ਆਲਾ ਕਮਾਨ ਨੇ ਕਰਨਾ, ਇਹਦੇ ਬਾਰੇ ਮੈਂ ਕੋਈ ਨਹੀਂ ਫਿਲਹਾਲ ਕਹਿ ਸਕਦਾ। ਤੇ ਦੂਜੇ ਪਾਸੇ ਉੱਥੇ ਨਵਜੋਤ ਸਿੰਘ ਸਿੱਧੂ ਵੀ ਸਨ, ਰਾਜਾ ਵੜਿੰਗ ਵੀ ਸਨ। ਤੁਸੀਂ ਦੇਖੋ, ਨਵਜੋਤ ਸਿੰਘ ਸਿੱਧੂ ਦੀ ਰੈਲੀਆਂ ਨੂੰ ਲੈ ਕੇ ਕਾਂਗਰਸੀ ਉਹਨਾਂ ਤੋਂ ਨਾਰਾਜ਼ ਨੇ। ਪਹਿਲੇ ਜਦੋਂ ਉਹਨਾਂ ਨੇ ਰੈਲੀ ਕੀਤੀ ਸੀ ਬਠਿੰਡਾ ਦੇ ਮਹਿਰਾਜ ਪਿੰਡ ਦੇ ਵਿੱਚ, ਤੇ ਉਦੋਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਵੀ ਨਵਜੋਤ ਸਿੰਘ ਸਿੱਧੂ ਆਪਣਾ ਵੱਖਰਾ ਅਖਾੜਾ ਲਾਣਾ ਬੰਦ ਕਰ ਦੇਣ।
ਹੂੰ
ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਕਿਹਾ ਸੀ ਵੀ ਪਾਰਟੀ ਪਲੇਟਫਾਰਮ ਤੇ ਗੱਲ ਕਰੋ, ਬਾਹਰ ਨਾ ਕਰੋ। ਪਰ ਨਵਜੋਤ ਸਿੰਘ ਸਿੱਧੂ ਨੇ ਉਸ ਤੋਂ ਬਾਵਜੂਦ ਕੱਲ ਰੈਲੀ ਕੀਤੀ ਤੇ ਕੱਲ ਇੱਕ ਉਹਨਾਂ ਨੇ ਹੋਰ ਰੈਲੀ ਰੱਖੀ ਹੈ ਤੇ ਉਹਨੂੰ ਲੈ ਕੇ ਜਿਹੜੇ ਆ ਉਹਨਾਂ ਨੇ ਅੱਜ ਨਵਜੋਤ ਸਿੰਘ ਸਿੱਧੂ ਨੇ ਫੇਰ ਆਖਿਆ, ਕਹਿੰਦੇ ਵੀ ਮੈਂ ਤੇ ਪੰਜਾਬ ਦਾ ਭਲਾ ਚਾਹੁੰਦਾ ਤੇ ਮੈਨੂੰ ਜਿਹੜਾ ਹੈ ਪੰਜਾਬ ਦੇ ਹੱਕ ਦੀ ਆਵਾਜ਼ ਚੁੱਕਣ ਤੋਂ ਕੋਈ ਰੋਕ ਨਹੀਂ ਸਕਦਾ। ਜਿਵੇਂ ਮੈਂ ਤੁਹਾਨੂੰ ਕੱਲ੍ਹ ਹੀ ਦੱਸਿਆ ਵੀ ਉਹਨਾਂ ਨੇ ਕੱਲ੍ਹ ਹੀ ਬਠਿੰਡਾ ਰੈਲੀ 'ਚ ਆਖਿਆ ਸੀ ਵੀ ਹੁਣ ਸਰਕਾਰ ਜਿਹੜੀ ਹੈ ਉਹ 80-20 ਦਾ ਰੇਟ ਚੱਲਣ ਡਿਆ।
ਹੂੰ ਬਿਲਕੁਲ।
ਕਹਿੰਦੇ ਵੀ ਉਹ ਚੋਰ ਨੇ ਜਿਨ੍ਹਾਂ ਨੂੰ ਡਰ ਆ, ਬੋਲਦੇ ਨਹੀਂ ਕਹਿੰਦੇ ਇਹਨਾਂ ਦੇ ਖਿਲਾਫ। ਤੁਸੀਂ ਦੇਖੋ, ਉਹ ਉਹਨਾਂ ਨੇ ਵੀ ਆਖਿਆ ਵੀ ਇਹਨਾਂ ਨੇ 4-5 ਚੀਫ ਮਿਨਿਸਟਰਾਂ ਦਾ ਰਾਜ ਰਿਹਾ ਪੰਜਾਬ ਦੇ ਵਿੱਚ ਤੇ ਇਹਨਾਂ ਨੇ ਸਿਰਫ ਆਪਣੇ ਘਰ ਭਰੇ। ਕਹਿੰਦੇ ਵੀ ਪੰਜਾਬ ਦੇ ਹੱਕ ਦੀ ਗੱਲ ਤਾਂ ਕੋਈ ਨਹੀਂ ਕਰਦਾ, ਸਭ ਝੂਠੀਆਂ ਗੱਲਾਂ ਕਰਕੇ, ਝੂਠੇ ਵਾਅਦੇ ਕਰਕੇ ਸੱਤਾ ਹਥਿਆ ਲੈਂਦੇ ਨੇ, ਮੁੜ ਕੇ ਲੋਕਾਂ ਨੂੰ ਕੀ ਮਿਲਦਾ?
ਹੂੰ ਹੂੰ
ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਆਪਣੀ ਰੈਲੀਆਂ ਕਰ ਰਹੇ ਹੋ, ਉਹ ਕਹਿੰਦੇ ਵੀ ਕੋਈ ਜੇ ਆਪਣੇ ਦਮ ਤੇ 10,000 ਬੰਦਾ ਇਕੱਠਾ ਕਰੇ ਤੇ ਮੈਂ ਤਾੜੀਆਂ ਮਾਰ ਲੂੰਗਾ।
ਹੂੰ ਹੂੰ
ਮਤਲਬ ਗੱਲ ਤੇ ਵੈਸੇ ਠੀਕ ਹੈ, ਨਵਜੋਤ ਸਿੰਘ ਸਿੱਧੂ ਜੇ ਰੈਲੀਆਂ ਕਰ ਰਹੇ ਨੇ, ਪ੍ਰਚਾਰ ਤੇ ਜਿਹੜਾ ਉਹ ਕਰ ਰਹੇ ਨਾ, ਉਹ ਕਾਂਗਰਸ ਦਾ ਹੀ ਕਰ ਰਿਹਾ, ਉਹ ਇਹ ਥੋੜੀ ਕਹਿ ਰਹੇ ਆ ਕਿ ਵੀ ਤੁਸੀਂ ਜਿਹੜਾ ਬੀਜੇਪੀ ਦਾ ਪ੍ਰਚਾਰ ਕਰ ਰਹੇ ਆ।
ਕਾਂਗਰਸ ਦਾ, ਬਿਲਕੁਲ। ਹੂੰ
ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦੇ ਆ ਵੀ ਸਾਰਿਆਂ ਨੂੰ ਅਨੁਸ਼ਾਸਨ ਤੇ ਰਹਿਣਾ ਪਏਗਾ ਤੇ ਨਹੀਂ ਤੇ ਕਾਰਵਾਈ ਹੋਏਗੀ।
ਹਾਂਜੀ। ਹੂੰ
ਤੇ ਤੁਸੀਂ ਉਹਨਾਂ ਨੂੰ ਪੁੱਛ ਲੈਂਦੇ ਉੱਥੇ।
ਹਾਂਜੀ। ਹੂੰ
ਨਵਜੋਤ ਸਿੰਘ ਸਿੱਧੂ ਕਹਿੰਦੇ ਵੀ ਕੋਈ ਜੋ ਮਰਜ਼ੀ ਬੋਲਦਾ ਰਹੇ, ਮੈਨੂੰ ਪੰਜਾਬ ਦੀ ਗੱਲ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਗੁੱਟ ਬਣਾ ਕੇ ਸਿਰਫ ਕਹਿੰਦੇ ਜਿਹੜੀ ਗੁੱਟਬਾਜੀ ਬਣਾਉਂਦੇ ਨਾ, ਗੁੱਟਬਾਜੀ ਕਰਦੇ ਆ ਵੀ ਮੈਂ ਵੱਡਾ, ਕਹਿੰਦੇ ਵੋਟਾਂ ਤੇ ਪਾਉਣੀਆਂ ਲੋਕਾਂ ਨੇ, ਕਾਰਜਕਰਤਾਵਾਂ ਨੇ, ਇਹ ਕਿੰਨੇ ਬੰਦੇ ਜਿਹੜੇ ਆਪਣੇ ਸਿਰ ਤੇ ਵੋਟਾਂ ਪਾਉਣਗੇ?
ਹੂੰ ਹੂੰ ਬਿਲਕੁਲ। ਹੂੰ
ਤੇ ਫਿਰ ਪਹਿਲਾਂ ਨਾ ਬਣਾ ਲੈਂਦੇ ਸਰਕਾਰ ਜੇ ਆਪਣੇ ਸਿਰ ਤੇ ਵੋਟਾਂ ਪਾਉਣੀਆਂ ਸੀ। ਹੁਣ ਕਹਿੰਦੇ ਵੀ ਸਭ ਕੁਝ ਗਵਾ ਕੇ ਵੀ ਮੈਂ ਆਪਣਾ ਧਰਮ ਨਹੀਂ ਹਾਰੂੰਗਾ, ਧਰਮ ਦੀ ਜਿਹੜੀ ਹੈ ਰਸਤਾ ਨਹੀਂ ਛੱਡੂਗਾ ਤੇ ਜਿਹੜੇ ਹਿੱਤਾਂ ਦੇ ਖਿਲਾਫ ਬੋਲੂਗਾ ਮੈਂ ਕਹਿੰਦੇ ਵੀ ਮੈਂ ਫਿਰ ਉਹਦਾ ਲਿਹਾਜ਼ ਨਹੀਂ ਕਰੂੰਗਾ।
ਹੂੰ ਹੂੰ
ਫਿਰ ਉਹ ਵੀ ਇਹ ਕਹਿੰਦੇ ਵੀ ਦੇਸ਼ ਦੀ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਜੇ ਹਾਈ ਕਮਾਂਡ ਗਠਬੰਧਨ ਕਰਦਾ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਕੋਈ ਹੋਰ ਹੈ, ਤੇ ਫਿਰ ਕਹਿੰਦੇ ਸਾਰਿਆਂ ਨੂੰ ਸਵਾਗਤ ਕਰਨਾ ਚਾਹੀਦਾ ਇਹਦਾ।
ਹੂੰ
ਕਹਿੰਦੇ ਜਦੋਂ ਕੋਈ ਬੰਨਾ ਹੁੰਦਾ, ਕੋਈ ਚੀਜ਼ ਲੈਣੀ ਹੁੰਦੀ, ਉਦੋਂ ਤੇ ਹਾਈ ਕਮਾਂਡ ਕਹਿੰਦੇ ਜੋ ਕਰੇਗੀ ਫੈਸਲਾ, ਤੇ ਕਹਿੰਦੇ ਆ ਤੇ ਜਿਹਨੂੰ ਨਹੀਂ ਹਾਈ ਕਮਾਂਡ ਦਾ ਫੈਸਲਾ ਪਤਾ ਹੁੰਦਾ ਛੱਡ ਕੇ ਚੱਲ ਜਾਣਾ ਫਿਰ।
ਹੂੰ ਹਾਂਜੀ।
ਗੱਲ ਬਿਲਕੁਲ ਠੀਕ ਹੈ।
ਬਿਲਕੁਲ ਸਰ।
ਚਲੋ ਹੁਣ ਦੇਖੋ, ਵੈਸੇ ਤੇ ਲੋਕ ਸਭਾ ਇਲੈਕਸ਼ਨ ਨੂੰ ਥੋੜਾ ਹੀ ਸਮਾਂ ਰਹਿ ਗਿਆ, ਅਪ੍ਰੈਲ 'ਚ ਸ਼ਾਇਦ ਹੋ ਜਾਣਗੇ, ਪਰ ਜੇ ਇਦਾਂ ਹੀ ਲੜਦੇ ਰਹਿਣਗੇ ਤੇ ਫਿਰ ਤੇ ਰੱਬ ਹੀ ਰਾਖਾ।
ਹੂੰ
ਕੱਲ ਵੈਸੇ ਨਵਜੋਤ ਸਿੰਘ ਸਿੱਧੂ ਨੇ ਸਾਰੀਆਂ ਗੱਲਾਂ ਦੇ ਬਾਵਜੂਦ ਹੁਸ਼ਿਆਰਪੁਰ ਜਿਹੜੀ ਹੈ ਉੱਥੇ ਰੈਲੀ ਰੱਖੀ ਜੇ।
ਹੂੰ ਵਧੀਆ, ਫਿਰ ਤਾਂ ਗੱਲ ਸਰ ਦੇਖਦੇ ਹੁਣ ਅੱਗੇ ਕੀ ਹੁੰਦਾ ਹੈ ਤੇ ਕੀ ਨਹੀਂ।
ਕੀ ਹੁੰਦਾ ਜੀ?
ਤੇ ਸਰ, ਸਕੂਲ ਵਾਲਿਆਂ ਲਈ ਨਾ ਇੱਕ ਬਹੁਤ ਵੱਡੀ ਮੁਸ਼ਕਿਲ ਖੜੀ ਹੋ ਗਈ ਹੈ।
ਜੀ,
ਕਿਹਾ ਜਾ ਰਿਹਾ ਹੈ ਕਿ ਜੋ ਮਿਡ ਡੇ ਸਕੂਲ ਹੁੰਦੇ ਨੇ, ਉਹਨਾਂ ਨੇ ਮਿਡ ਡੇ ਮੀਲ ਵਾਲੇ ਜੋ ਸਕੂਲਸ ਨੇ, ਉਹਨਾਂ ਨੇ ਐਕਚੁਅਲੀ ਕੇਲੇ ਖਰੀਦ ਕੇ ਰੱਖ ਲਏ, ਤੇ ਪਰ ਹੁਣ ਛੁੱਟੀਆਂ ਆ ਗਈਆਂ ਨੇ, ਤੇ ਇਹ ਕੀ ਮਾਮਲਾ ਹੈ ਸਾਰਾ?
ਮੀਲ, ਮਿਡ ਡੇ ਮੀਲ ਜੀ ਜੀ। ਦੇਖੋ ਜੀ, ਇਹ ਮਿਡ ਡੇ ਮੀਲ ਹੈ ਨਾ, ਉਹ ਸਰਕਾਰ ਦੀ ਯੋਜਨਾ ਵੀ ਬੱਚੇ ਆਉਣ, ਪਹਿਲੀ ਕਲਾਸ ਤੋਂ ਲੈ ਕੇ 8ਵੀਂ ਤੱਕ ਦੇ ਬੱਚਿਆਂ ਨੂੰ ਖਾਣਾ ਮਿਲੇ।
ਹੂੰ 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 ਹੂੰ
ਹੁਣ ਇੱਕ ਸੀਗੀ ਕੀਤਾ ਇਹਨਾਂ ਨੇ ਕਿ ਇਹਨਾਂ ਕੋਲ ਨਾ ਕੋਈ ਜਿਹੜੀ ਲੈਪ ਪੈਸੇ ਆਉਂਦੇ ਨਾ, ਸੈਂਟਰ ਗਵਰਨਮੈਂਟ ਭੇਜਦੀ ਹੈ, 12 ਕਰੋੜ ਰੁਪਇਆ ਲੈਪਸ ਨਾ ਹੋ ਜਾਏ। ਇਹਨਾਂ ਨੇ ਫਿਰ ਇੱਕ ਪਲਾਨਿੰਗ ਕੀਤੀ ਵੀ ਹਰ ਸੋਮਵਾਰ ਸਕੂਲ 'ਚ ਬੱਚਿਆਂ UKG ਤੋਂ ਲੈ ਕੇ, ਅਪਰ KG ਤੋਂ ਲੈ ਕੇ 8ਵੀਂ ਤੱਕ ਦੇ ਕਰੀਬ ਕਰੀਬ ਪੰਜਾਬ ਦੇ ਵਿੱਚ ਮਿਡ ਡੇ ਮੀਲ ਦੇ ਜਿਹੜੇ ਬੱਚੇ ਨੇ ਨਾ, 19 ਲੱਖ ਬੱਚੇ ਹੈ, ਕਹਿੰਦੇ ਇਹਨਾਂ ਨੂੰ ਸੋਮਵਾਰ ਹਰ ਬੱਚੇ ਨੂੰ ਕੇਲਾ ਦਿੱਤਾ ਜਾਏਗਾ। ਇਹ ਯੋਜਨਾ ਜਿਹੜੀ ਹੈ ਜਨਵਰੀ ਤੋਂ ਮਾਰਚ ਤੱਕ ਸ਼ੁਰੂ ਕੀਤੀ ਗਈ ਸੀ ਤੇ ਹੁਣ ਇੱਕਦਮ ਤੇ ਇੰਨੇ ਪੈਸੇ ਜਿਹੜੇ ਉਹ ਮਿਲਣੇ ਨਹੀਂ, ਤੇ ਜਿਹੜਾ ਇੱਕ ਕੇਲੇ ਦੇ ਵਾਸਤੇ 5 ਰੁਪਏ ਜਿਹੜੇ ਉਹ ਜਾਰੀ ਕੀਤੇ ਗਏ। ਇਹ ਬਜਟ ਰੱਖਿਆ ਗਿਆ। ਹੁਣ 19 ਲੱਖ ਕੇਲੇ ਜਿਹੜੇ ਆ ਉਹ ਖਰੀਦ ਤਾਂ ਲਏ ਗਏ, ਕਿਉਂਕਿ ਦੇਖੋ ਨਾ, ਪਤਾ ਥੋੜੀ ਸੀ ਵੀ ਕੱਲ ਛੁੱਟੀਆਂ ਦਾ ਐਲਾਨ ਹੋ ਜਾਊਗਾ। ਇੱਕ ਦਿਨ ਪਹਿਲੇ ਖਰੀਦਦੇ ਨੇ। ਹੁਣ ਉਹ ਕੇਲੇ ਦੇਣੇ ਕਿਹਨੂੰ ਨੇ, ਉਹ ਮੁਸੀਬਤ ਆਈ ਇਹਨਾਂ ਦੀ, ਕਿਉਂਕਿ 14 ਜਨਵਰੀ ਤੱਕ ਸਕੂਲ ਬੰਦ ਨੇ। ਕੇਲੇ ਵੈਸੇ ਇਹ ਵੀ ਸਾਨੂੰ ਪਤਾ ਲੱਗਿਆ ਵੀ ਕੇਲੇ ਇਹਨਾਂ ਨੇ ਇੱਕ ਥਾਂ ਤੋਂ ਨਹੀਂ ਮਿਲੇ ਤੇ ਆਸੇ-ਪਾਸੇ ਥਾਵਾਂ ਤੋਂ ਜਾ ਕੇ ਜਿਹੜਾ ਉਹ ਕੇਲੇ ਖਰੀਦੇ, ਵੀ ਇੱਕ ਦਿਨ ਪਹਿਲਾਂ ਹੀ ਸਮਾਨ ਖਰੀਦ, ਕਿਉਂ ਇੱਕ ਦਿਨ ਪਹਿਲਾਂ ਖਰੀਦਣਗੇ ਤੇ ਸੋਮਵਾਰ ਜਾ ਕੇ ਦੇਣਗੇ ਨਾ, ਸੋਮਵਾਰ ਸਵੇਰੇ ਥੋੜੀ ਖਰੀਦਣ ਜਾਣਗੇ ਮੰਡੀ 'ਚ। ਉਹਨਾਂ ਨੇ ਕਿਹਾ ਵੀ ਆਸੇ-ਪਾਸੇ ਕਸਬਿਆਂ 'ਚੋਂ ਵੀ ਕੇਲੇ ਖਰੀਦ ਲਓ। 19 ਲੱਖ ਕੇਲੇ ਖਰੀਦੇ ਗਏ ਆ। ਹੁਣ ਇਹਨਾਂ ਨੂੰ ਮੁਸੀਬਤ ਪਈ ਹੈ ਵੀ ਅਸੀਂ ਕੇਲੇ ਦਾ ਕਰੀਏ ਕੀ? ਹੁਣ ਇਹ ਜਿਹੜੇ ਹੈਗੇ ਨੇ ਸਰਕਾਰੀ ਸਕੂਲ ਦੇ ਇੱਕ ਪ੍ਰਿੰਸੀਪਲ ਸਾਹਿਬ ਨੇ, ਉਹ ਕਹਿੰਦੇ ਵੀ ਜਿਹੜੇ ਆ ਸ਼ਿਕਸ਼ਕਾਂ ਜਿਹੜੇ ਕੇਲੇ ਆ ਉਹਨੇ ਖਰਾਬ ਨਾ ਹੋ ਜਾਣ, ਇਹ ਪ੍ਰੋਬਲਮ ਪੈ ਗਈ ਹੈ। ਤੇ ਦੂਜੇ ਪਾਸੇ ਡੈਮੋਕ੍ਰੈਟਿਕ ਟੀਚਰ ਫਰੰਟ ਜਿਹੜੇ ਨਾ, ਉਹਨਾਂ ਦਾ ਕਹਿਣਾ ਵੀ ਮਿਡ ਡੇ ਮੀਲ ਦੇ ਵਿੱਚ ਜਿਹੜੀ ਪੂੜੀ ਚਣੇ ਦੀ ਜਿਹੜੀ ਗੱਲ ਕੀਤੀ ਨਾ ਸਰਕਾਰ ਨੇ, ਸਰਕਾਰ ਨੂੰ ਉਹਦੇ ਤੇ ਵੀ ਜਿਹੜਾ ਉਹ ਫੈਸਲਾ ਕਰਨਾ ਚਾਹੀਦਾ। ਉਹਨਾਂ ਨੇ ਆਖਿਆ ਕਿ ਕੇਲੇ ਦੀ ਥਾਂ ਤੇ ਮੌਸਮੀ ਫਲ ਤੇ ਹੋਰ ਜਿਹੜੀਆਂ ਮੌਸਮੀ ਸਬਜ਼ੀਆਂ, ਰੋਟੀ ਦੇਣੀ ਚਾਹੀਦੀ ਹੈ ਪੂੜੀ ਦੀ ਜਗ੍ਹਾ ਤੇ, ਕਿਉਂਕਿ ਪੂੜੀ ਚਣਾ ਪੇਟ ਵੀ ਖਰਾਬ ਕਰ ਸਕਦੇ, ਕਈ ਤਰ੍ਹਾਂ ਦੀਆਂ ਬਿਮਾਰੀਆਂ ਕਰ ਸਕਦੇ। ਹੁਣ ਦੇਖੋ, 19 ਲੱਖ ਕੇਲੇ ਦਾ ਹਜੇ ਤੱਕ ਤੇ ਨਹੀਂ ਪਤਾ, ਸਾਨੂੰ ਨਹੀਂ ਪਤਾ ਵੀ ਇਹ ਵੰਡਣਗੇ ਜਾਂ ਆਪ ਖਾਣਗੇ ਤੇ ਕੀ ਕਰਨਗੇ, ਤੇ ਹੁਣ ਰੱਬ ਹੀ ਦੱਸ ਸਕਦਾ, ਆਉਣ ਵਾਲਾ ਸਮਾਂ ਹੀ ਦੱਸੂਗਾ।
ਬਿਲਕੁਲ ਸਰ, ਬਿਲਕੁਲ ਸਰ। ਬਿਲਕਿਸ ਬਾਨੋ ਕੇਸ ਦੇ ਵਿੱਚ ਜੋ ਦੋਸ਼ੀ ਸਨ, ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਮੁੜ ਜੇਲ੍ਹ ਜਾਣਾ ਪਏਗਾ।
ਹਾਂ ਗੋਲਿਨ, ਦੇਖੋ, ਇਹ ਇਸ ਮੁਲਕ ਦੀ ਕਹਿ ਲਓ ਕਿ ਤਰਾਸਦੀ ਹੈ। ਸੁਪਰੀਮ ਕੋਰਟ ਨੇ ਇਹਨਾਂ ਦੀ ਰਿਹਾਈ ਸੰਬੰਧੀ ਜਿਹੜੇ ਗੁਜਰਾਤ ਦੇ ਹਾਈ ਹੁਕਮ ਸਨ, ਸਰਕਾਰ ਦੇ ਹੁਕਮ, ਉਹਨਾਂ ਨੂੰ ਰੱਦ ਕਰਤਾ ਹੈ। ਹੁਣ ਇਹਨਾਂ ਦੋਸ਼ੀਆਂ ਨੂੰ ਲਗਭਗ 15 ਸਾਲ ਜਿਹੜਾ ਹੈ ਉਹਨੂੰ ਜੇਲ੍ਹ ਤੋਂ ਪਹਿਲੇ ਇਹਨਾਂ ਨੇ ਸਜ਼ਾ ਜਿਹੜੀ ਕੱਟੀ ਹੈ ਤੇ 22 ਅਗਸਤ 2022 ਨੂੰ, 15 ਅਗਸਤ 2022 ਨੂੰ ਇਹਨਾਂ ਨੂੰ ਰਿਹਾ ਕੀਤਾ ਗਿਆ ਸੀ। ਸੁਪਰੀਮ ਕੋਰਟ ਦਾ ਇਹ ਕਹਿਣਾ ਕਿ ਇਹ ਮੁਕੱਦਮਾ ਮਹਾਰਾਸ਼ਟਰ ਵਿੱਚ ਚੱਲਿਆ ਸੀ, ਇਸ ਲਈ ਗੁਜਰਾਤ ਸਰਕਾਰ ਇਹਨਾਂ ਦੋਸ਼ੀਆਂ ਦੀ ਰਿਹਾਈ ਬਾਰੇ ਕੋਈ ਫੈਸਲਾ ਨਹੀਂ ਲੈ ਸਕਦੀ। ਹੁਣ 2002 ਦੇ ਵਿੱਚ ਜਦੋਂ ਗੁਜਰਾਤ ਦੰਗੇ ਹੋਏ ਸਨ, ਇਹ ਉਦੋਂ ਦਾ ਮਾਮਲਾ ਹੈ। ਤੇ ਉਹ ਦੇਖੋ ਨਾ, ਇਹ ਬਿਲਕਿਸ ਬਾਨੋ ਹੈ, ਉਹਦੇ ਪਰਿਵਾਰ ਦੇ ਕੁਝ ਮੈਂਬਰਾਂ ਨੂੰ ਮਾਰਤਾ ਗਿਆ ਸੀ ਤੇ ਉਹਦੇ ਨਾਲ ਤਸ਼ੱਦਦ ਕੀਤੀ ਗਈ ਸੀ ਬਿਲਕਿਸ ਬਾਨੋ ਦੇ ਨਾਲ, ਤੇ ਉਦੋਂ ਉਸ ਵੇਲੇ ਉਹ ਜਿਹੜੀ ਹੈ ਪ੍ਰੈਗਨੈਂਟ ਸੀਗੀ।
ਬਹੁਤ ਸਾਰੇ ਬੰਦਿਆਂ ਨੂੰ ਮਾਰਤਾ ਗਿਆ, ਫਿਰ ਮਾਮਲਾ ਜਾਂਦਾ ਹੈ ਕੋਰਟ ਦੇ ਵਿੱਚ। ਪਹਿਲੇ ਤੇ ਇਹਨੂੰ ਕਈ ਸਾਲ ਜਿਹੜਾ ਨਿਆਂ ਨਹੀਂ ਮਿਲਦਾ, ਮਹਾਰਾਸ਼ਟਰ ਟ੍ਰਾਂਸਫਰ ਹੁੰਦਾ। 21 ਜਨਵਰੀ 2008 ਨੂੰ ਮੁੰਬਈ ਦੀ ਵਿਸ਼ੇਸ਼ ਜਿਹੜੀ ਸੀਬੀਆਈ ਅਦਾਲਤ 11 ਬੰਦਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਉਂਦੀ ਹੈ। 2017 ਦੇ ਵਿੱਚ ਬੰਬੇ ਹਾਈ ਕੋਰਟ ਤੇ ਬਾਅਦ ਚ ਸੁਪਰੀਮ ਕੋਰਟ ਨੇ ਵੀ ਸਜ਼ਾ ਨੂੰ ਬਰਕਰਾਰ ਰੱਖਿਆ ਸੀ। 13 ਮਈ 2022 ਨੂੰ ਸੁਪਰੀਮ ਕੋਰਟ ਦੇ ਜਸਟਿਸ ਅਜੇ ਰਸਤੋਗੀ ਤੇ ਵਿਕਰਮ ਨਾਥ ਦੀ ਬੈਂਚ ਨੇ ਦੋਸ਼ੀ ਜਿਹੜੇ ਆ ਰਾਧੇ ਸ਼ਿਆਮ ਸ਼ਾਹ ਦੀ ਪਟੀਸ਼ਨ ਤੇ ਫੈਸਲਾ ਸੁਣਾਉਂਦੇ ਹੋਏ ਆਖਿਆ ਸੀ, ਉਸ ਨੂੰ 2008 ਚ ਸਜ਼ਾ ਸੁਣਾਈ ਗਈ ਸੀ, ਇਸ ਲਈ ਰਿਹਾਈ ਲਈ 1992 ਦੇ ਨਿਯਮ ਲਾਗੂ ਹੋਣਗੇ, ਕਿਉਂਕਿ ਉਹ ਨਿਯਮ ਉਸ ਸਮੇਂ ਲਾਗੂ ਸਨ ਤੇ ਉਮਰ ਕੈਦ ਦੀ ਸਜ਼ਾ ਵਾਲੇ ਕੈਦੀਆਂ ਦੀ ਰਿਹਾਈ 14 ਸਾਲ ਬਾਅਦ ਕੀਤੀ ਜਾਏਗੀ। ਤੇ ਇਸੇ ਤੇ 15 ਅਗਸਤ 2022 ਨੂੰ ਗੁਜਰਾਤ ਸਰਕਾਰ ਨੇ 14 ਸਾਲ ਦੀ ਸਜ਼ਾ ਕੱਟ ਚੁੱਕੇ 11 ਲੋਕਾਂ ਨੂੰ ਰਿਹਾ ਕੀਤਾ ਗਿਆ ਸੀ। ਪਰ ਫੈਸਲੇ 'ਚ ਜਸਟਿਸ ਬੀਵੀ ਨਾਗਰਾਥਨ ਤੇ ਉਜਵਲ ਭੂਈਆ ਦੀ ਬੈਂਚ ਨੇ ਆਖਿਆ, ਦੋਸ਼ੀਆਂ ਨੇ ਅਦਾਲਤ ਨੂੰ ਇਹ ਨਹੀਂ ਦੱਸਿਆ ਕਿ ਉਹਨਾਂ ਦੀ ਰਿਹਾਈ ਦਾ ਫੈਸਲਾ ਮਹਾਰਾਸ਼ਟਰ ਸਰਕਾਰ ਲੈ ਸਕਦੀ ਹੈ ਤੇ ਉਹਨਾਂ ਨੇ ਝੂਠੇ ਤੱਥ ਦੱਸ ਕੇ ਸੁਪਰੀਮ ਕੋਰਟ ਤੋਂ ਹੁਕਮ ਹਾਸਲ ਕੀਤਾ, ਇਸ ਲਈ ਉਹਨਾਂ ਦੇ ਹੁਕਮਾਂ ਦਾ ਕੋਈ ਅਸਰ ਨਹੀਂ ਹੋਏਗਾ। ਤੁਸੀਂ ਦੇਖੋ, ਬਿਲਕਿਸ ਬਾਨੋ ਪਹਿਲੇ ਗੁਜਰਾਤ ਪੁਲਿਸ ਨਾਲ ਲੜੀ, ਦੋਸ਼ੀ ਨਹੀਂ ਮਿਲੇ ਇਹ ਕਹਿ ਕੇ ਪਹਿਲੇ ਪੁਲਿਸ ਨੇ ਕਲੋਜ਼ਰ ਰਿਪੋਰਟ ਲਾਤੀ, ਕੇਸ ਸੀਬੀਆਈ ਨੂੰ ਟ੍ਰਾਂਸਫਰ ਹੁੰਦਾ ਹੈ। 15 ਸਾਲ ਦੀ ਲੰਬੀ ਲੜਾਈ ਤੋਂ ਬਾਅਦ ਬੰਬੇ ਹਾਈ ਕੋਰਟ 11 ਬੰਦਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਉਂਦੀ ਹੈ। ਸੁਪਰੀਮ ਕੋਰਟ ਵੀ ਇਸ ਫੈਸਲੇ ਨੂੰ ਜਿਹੜਾ ਬਰਕਰਾਰ ਰੱਖਦੀ ਹੈ। ਦੇਖੋ, ਇੱਕ ਸਿਸਟਮ ਹੈ ਕਿਸ ਤਰ੍ਹਾਂ ਇੱਥੇ ਮਤਲਬ ਚੱਲ ਰਿਹਾ ਹੈ। ਕੀ ਟੀਕਾ ਟਿੱਪਣੀ ਕਰੀਏ ਨਿਆਂ ਪ੍ਰਣਾਲੀ ਦੇ ਉੱਪਰ? ਸਵਾਲ ਹੈ ਕਿ ਲੋਕਾਂ ਨੂੰ ਨਿਆਂ ਮਿਲਣਾ ਚਾਹੀਦਾ ਜਿੰਨਾ ਚਿਰ ਇਹ ਦੋਸ਼ੀ ਨੇ। ਤੁਸੀਂ ਦੇਖੋ ਨਾ, ਕੱਲ ਤਰਨਤਾਰਨ ਦੇ ਵਿੱਚ ਇੱਕ ਦਿਨ ਦਿਹਾੜੇ ਇੱਕ ਔਰਤ ਨੂੰ ਗੋਲੀ ਮਾਰ ਦਿੱਤੀ ਗਈ। ਵੀ ਜਦੋਂ ਗੋਲੀ ਮਾਰ ਦਿੱਤੀ ਗਈ, ਵੀਡੀਓ ਸਾਹਮਣੇ ਹੈ, ਸਭ ਕੁਝ ਸਾਹਮਣੇ ਹੈ, ਤੇ ਇਹੋ ਜਿਹੇ ਬੰਦਿਆਂ ਨੂੰ ਤੇ 24 ਘੰਟਿਆਂ ਦੇ ਵਿੱਚ ਫੈਸਲਾ ਸੁਣਾਉਣਾ ਚਾਹੀਦਾ ਹੈ, ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਫੇਰ ਹੀ ਲੋਕਾਂ ਨੂੰ ਡਰ ਹੋਏਗਾ, ਨਹੀਂ ਤੇ ਕਿੱਥੇ ਡਰ ਰਹਿਣਾ ਜਿੰਨਾ ਚਿਰ, ਕਿਉਂਕਿ ਇਹ ਕ੍ਰਿਮੀਨਲ ਜਿਹੜੇ ਮਾਈਂਡਡ ਹੈ, ਇਹਨਾਂ ਨੂੰ ਪਤਾ ਵੀ ਪੈਸੇ ਦਿਓ ਤੇ ਆਪਣਾ ਕੰਮ ਕਰਾਓ। ਇਸ ਕਰਕੇ ਬਹੁਤ ਸਾਰੇ ਫਲਾਜ਼ ਹੈ। ਹੁਣ ਦੇਖੋ, ਜਿਹੜਾ ਫੈਸਲਾ ਸੁਪਰੀਮ ਕੋਰਟ ਨੇ ਲਿਆ, ਠੀਕ ਹੈ, ਬੜਾ ਚੰਗਾ ਫੈਸਲਾ ਲਿਆ, ਅਸੀਂ ਉਹਦਾ ਸਵਾਗਤ ਕਰਦੇ ਹਾਂ।
ਸਰ, ਹੁਣ ਸਮਾਂ ਹੋ ਗਿਆ ਹੈ, ਹੁਣ ਅਸੀਂ ਦਰਸ਼ਕਾਂ ਤੋਂ ਇਜਾਜ਼ਤ ਲਈਏ। ਜੇ ਤੁਹਾਨੂੰ ਸਾਡਾ ਸ਼ੋਅ ਚੰਗਾ ਲੱਗਿਆ ਹੈ ਤਾਂ ਤੁਸੀਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ।
ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।